ਬੀਤੇ ਦਿਨ ਪੰਜਾਬ ਭਵਨ ਦੇ ਵਿੱਚ ਹੋਈ ਕਿਸਾਨ ਮਜ਼ਦੂਰ ਮੋਰਚਾ ਦੀ ਜਿਹੜੀ ਮੀਟਿੰਗ ਹੈ, ਉਹ ਵਿਫਲ ਰਹੀ ਹੈ। ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। Sarwan Pandher ਜੀ ਸਾਡੇ ਨਾਲ ਨੇ। ਪੰਧੇਰ ਸਾਹਿਬ, ਕੱਲ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਕੱਲ ਵਿਫਲ ਰਹੀ ਹੈ। ਹਾਲਾਂਕਿ ਕੱਲ ਤੁਸੀਂ ਜਿਹੜਾ ਇਲਜ਼ਾਮ ਲਾਇਆ ਹੈ ਕਿ ਮੀਟਿੰਗ 'ਚ ਲੈਟਰ ਦਿੱਤੀ ਗਈ, ਲੇਕਿਨ ਨਾ ਤਾਂ ਉੱਥੇ ਹਾਲ ਬੁੱਕ ਸੀ ਔਰ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਅਧਿਕਾਰੀ ਜਿਹੜਾ ਹੈ ਉਹ ਉੱਥੇ ਮਿਲਣ ਵਾਸਤੇ ਪਹੁੰਚਦਾ ਹੈ, ਮੀਟਿੰਗ ਵਾਸਤੇ ਪਹੁੰਚਾ। ਹੁਣ ਤੁਸੀਂ ਕਿਸ ਤਰ੍ਹਾਂ ਦੀ ਅਨਾਉਂਸਮੈਂਟ ਕੀਤੀ ਹੈ? ਮੀਟਿੰਗ ਤੁਹਾਡੀ ਆਪਸੀ ਮੀਟਿੰਗ ਹੋਈ ਹੈ, ਕਿਹੜੀ ਕਿਹੜੀ ਚੀਜ਼ਾਂ ਨੂੰ ਲੈ ਕੇ ਤੁਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਅੰਦੋਲਨ ਕਰਨ ਜਾ ਰਹੇ ਹੋ?
ਹਾਂ, ਦੇਖੋ, ਜਿਹੜੇ ਅੱਜ ਅੰਦੋਲਨ, ਨਵੇਂ ਅੰਦੋਲਨਾਂ ਦਾ ਐਲਾਨ ਕੀਤਾ ਹੈਗਾ ਵਾ, ਉਹਦੇ ਵਿੱਚ 13 ਨੂੰ ਲੋਹੜੀ ਤੇ ਅਸੀਂ ਤੁਹਾਡੇ ਮੀਡੀਆ ਰਾਹੀਂ ਅਪੀਲ ਕਰਾਂਗੇ ਵੀ ਜਿੱਥੇ ਜਿੱਥੇ ਪੰਜਾਬ ਦੇ 13-14 ਹਜ਼ਾਰ ਪਿੰਡ ਆ, ਸ਼ਹਿਰਾਂ ਕਸਬਿਆਂ 'ਚ ਵੀ ਇਹ ਸੌਖਾ ਹੈਗਾ। ਕਈ ਵਾਰੀ ਸਾਨੂੰ ਸ਼ਹਿਰੀ ਵੀਰ ਪੁੱਛਦੇ ਨੇ, ਮੁਲਾਜ਼ਮ ਪੁੱਛਦੇ ਨੇ ਵੀ ਯਾਰ ਅਸੀਂ ਤੁਹਾਡੇ ਨਾਲ ਕਿਵੇਂ, ਸਾਡੇ ਕੋਲ ਸਮਾਂ ਨਹੀਂ ਹੈਗਾ। ਤੇ ਇਹ ਸੌਖਾ ਕੰਮ ਹੈਗਾ ਵੀ ਦੇਖੋ, ਬਿਜਲੀ ਸੋਧ ਬਿੱਲ 2025 ਦਾ ਖਰੜਾ ਬਿਜਲੀ 'ਚ ਸਾਰਿਆਂ ਨੇ ਬਾਲਣੀ ਜਿਹਦੇ ਕੋਲ ਮੀਟਰ ਹੈਗਾ, ਉਹਦੀਆਂ ਕਾਪੀਆਂ, ਬੀਜ ਐਕਟ ਆ ਰਿਹਾ, ਬੇਸ਼ੱਕ ਕਿਸਾਨਾਂ ਨਾਲ ਜੁੜਿਆ ਹੈਗਾ, ਉਹਦੀਆਂ ਕਾਪੀਆਂ, ਔਰ ਜਿਹੜੀ ਮਜ਼ਦੂਰ ਨੇ ਖਾਸ ਕਰਕੇ ਉਹ VB ਜੀ ਰਾਮ ਜੀ ਦੇ ਜਿਹੜਾ ਸੋਧਾਂ ਕੀਤੀਆਂ ਉਹਦੀਆਂ ਕਾਪੀਆਂ ਹਰ ਪਿੰਡ ਦੇ ਵਿੱਚ ਸਾੜੀਆਂ ਜਾਣੀਆਂ ਚਾਹੀਦਾ। ਇਹ ਬਹੁਤ ਸੁਚੱਜਾ ਜਿਹਾ ਢੰਗ ਹੈ ਸਾਡਾ ਆਪਣੀ ਗੱਲ ਨੂੰ ਸਰਕਾਰ ਤੱਕ ਪਹੁੰਚਾਉਣ ਲਈ ਤੇ ਸ਼ਮੂਲੀਅਤ ਵਧੂਗੀ। ਸੈਕੰਡ ਉਹਦਾ ਹੈਗਾ ਵੀ ਜਿਹੜੇ ਸਮਾਰਟ ਮੀਟਰ ਆ, ਉਹ ਦੂਜੇ ਰਾਊਂਡ ਵਿੱਚ ਉਤਾਰ ਕੇ ਨੇੜੇ ਦੇ ਬਿਜਲੀ ਘਰਾਂ ਜਮ੍ਹਾਂ ਕਰਾਉਣੇ ਆ। 21 ਤੇ 22 ਜਨਵਰੀ ਨੂੰ ਇਹਦਾ ਪ੍ਰੋਗਰਾਮ, 21-22 ਜਨਵਰੀ ਨੂੰ ਇਹਦਾ ਪ੍ਰੋਗਰਾਮ ਲਿਖਿਆ ਗਿਆ। ਸੋ ਜਿਹੜੇ ਵੀ ਮੀਟਰ ਉਤਾਰਨਾ ਚਾਹੁੰਦੇ ਖਪਤਕਾਰ, ਉਹ ਸਾਡੀ ਯੂਨੀਅਨ ਨਾਲ, ਸਾਡੇ ਲਈ ਪਿੰਡ ਵਾਲੇ ਹੋਣ, ਕਸਬੇ ਵਾਲੇ ਹੋਣ, ਸ਼ਹਿਰ ਵਾਲੇ ਹੋਣ, ਕੋਈ ਹੋਵੇ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਉੱਥੇ ਜਥੇਬੰਦੀ ਬਣਾ ਕੇ ਉਹ ਸਾਨੂੰ ਦੇ ਸਕਦੇ ਮੀਟਰ, ਅਸੀਂ ਨੇੜੇ ਦੇ ਦਫ਼ਤਰਾਂ 'ਚ ਉਹਨਾਂ ਨੂੰ ਲੈ ਕੇ ਜਮ੍ਹਾਂ ਕਰਾਵਾਂਗੇ। ਇਹਦੋਂ ਅੱਗੇ ਜਾ ਕੇ ਜਿਹੜਾ ਸਾਡਾ KMM Bharat ਦਾ ਚੈਪਟਰ ਹੈ, ਉਹਦੀ ਰਾਜਸਥਾਨ 'ਚ ਅਸੀਂ ਮੀਟਿੰਗ ਬੁਲਾ ਲਈ ਆ। ਅਗਾਂਹ ਤੁਹਾਨੂੰ ਪਤਾ ਸ਼ਾਇਦ ਕੇਂਦਰ ਬਿੱਲ ਵੀ ਲੈ ਕੇ ਆਵੇ, ਉਹਦੇ ਲਈ ਅਸੀਂ ਦੇਸ਼ ਲੈਵਲ ਤੇ ਕਿਵੇਂ ਤਿਆਰੀ ਕਰਨੀ ਹੈਗੀ ਆ, ਉਹਦੇ 'ਚੋਂ ਅਗਲੇ ਪ੍ਰੋਗਰਾਮ ਐਲਾਨਾਂਗੇ। ਇਹਦੇ ਨਾਲ ਦੀ ਨਾਲ ਪੰਜਾਬ ਦੇ ਅੰਦਰ ਜਿਹੜਾ ਦੇਖੋ ਜੋ ਕੁਝ ਮੀਟਿੰਗ 'ਚ ਕੀਤਾ, ਉਹਦੇ ਲਈ ਜਿੱਥੇ ਜਿੱਥੇ ਵੀ ਇਹਨਾਂ ਦੇ MLA, ਮੰਤਰੀ ਜਾਂ ਮੁੱਖ ਮੰਤਰੀ ਜਾਣਗੇ, ਅਸੀਂ ਪੀਸਫੁਲੀ ਢੰਗ ਨਾਲ ਸਵਾਲ ਕਰਾਂਗੇ। ਹੁਣ ਇਹ ਅੰਦੋਲਨ ਨੂੰ ਤੇਜ਼ ਕਰਾਂਗੇ, ਚਿੱਠੀ ਨਾਲ ਹੀ ਖੜਿਆ ਕਰਾਂਗੇ ਵੀ ਤੁਹਾਡੀ ਚਿੱਠੀ ਹੈਗੀ ਆ, ਤੁਸੀਂ ਮੀਟਿੰਗ ਸੱਦ ਕੇ ਸਾਡੇ ਨਾਲ ਕੀ ਕੁਝ ਕਰਦੇ ਹੈਗੇ ਜੇ। ਔਰ ਇਹਦੇ ਨਾਲ ਦੀ ਨਾਲ 18 ਨੂੰ ਮੁੱਖ ਮੰਤਰੀ ਸਾਹਿਬ ਅੰਮ੍ਰਿਤਸਰ ਜਾ ਰਹੇ ਨੇ, ਮਜੀਠਾ ਰੈਲੀ ਹੈਗੀ ਆ, ਉਹਦੇ ਵਿੱਚ ਪੀਸਫੁਲੀ ਸਵਾਲ ਕਰਨ ਉਹਨਾਂ ਨੂੰ ਜਾਵਾਂਗੇ।
ਮਜੀਠਾ।
ਔਰ ਇਹਦੇ ਨਾਲ ਦੀ ਨਾਲ ਜਿਹੜਾ 5 ਫਰਵਰੀ ਆ, ਉਹਦੇ ਵਿੱਚ ਲਗਭਗ ਸਾਰੇ ਪੰਜਾਬ ਦੇ ਅੰਦਰ ਮੰਤਰੀ ਨੇ ਜਾਂ MLA ਸਾਹਿਬਾਨ ਨੇ, ਉਹਨਾਂ ਦੇ ਘਰਾਂ ਦੇ ਇੱਕ ਦਿਨ ਦੇ ਘਿਰਾਓ ਕਰਾਂਗੇ। ਇਸ ਅੱਜ ਕਿਸਾਨ ਮਜ਼ਦੂਰ ਮੋਰਚੇ ਚੈਪਟਰ ਪੰਜਾਬ ਨੇ ਐਲਾਨ ਕੀਤਾ ਹੈ।
ਤੇ ਦੂਜੀ ਜਿਹੜਾ ਤੁਸੀਂ ਜਿਹੜਾ ਮਤਾ ਵੀ ਪਾਸ ਕੀਤਾ ਹੈ, ਰਾਏ ਸਾਹਿਬ ਵੀ ਦੱਸ ਰਹੇ ਸੀਗੇ ਕਿ ਨਸ਼ੇ ਨੂੰ ਲੈ ਕੇ ਦੇਖੋ ਬਹੁਤ ਵੱਡਾ ਮੁੱਦਾ ਹੈ, ਲਾਅ ਐਂਡ ਆਰਡਰ ਨੂੰ ਲੈ ਕੇ ਜੇ ਅਸੀਂ ਗੱਲ ਕਰ ਲਈਏ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਕੱਲ ਹੀ ਪੰਜਾਬ ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ, ਮਿਸ ਕਾਲ ਕੀਤੀ, ਇੱਕ ਐਪ ਜਿਹੜੀ ਹੈਗੀ 1.5 ਲੱਖ ਤੋਂ ਵੀ ਜ਼ਿਆਦਾ ਜਿਹੜੇ ਵਲੰਟੀਅਰਸ ਹੈ ਉਹਨਾਂ ਨੂੰ ਤਿਆਰ ਕੀਤਾ।
ਹਾਂ, ਦੇਖੋ, ਪੰਜ ਚਾਰ ਮਤੇ KMM ਨੇ ਅੱਜ ਵਿਚਾਰ ਕੇ ਪਾਸ ਕੀਤੇ ਕਿ ਨਸ਼ਿਆਂ ਦਾ ਵੀ ਜਿਹੜਾ ਨਸ਼ਿਆਂ ਦੇ ਵਿੱਚ ਸਰਕਾਰ ਪੂਰੇ 4 ਸਾਲ ਤੋਂ ਪਲੱਸ ਦਾ ਸਮਾਂ ਹੋ ਗਿਆ, ਸਰਕਾਰ ਜੋ ਮਰਜ਼ੀ ਦਾਅਵਾ ਕਰੇ, ਪਰ ਉਹ ਨਸ਼ਿਆਂ ਨੂੰ ਰੋਕਣ ਵਿੱਚ ਪੂਰੀ ਤਰ੍ਹਾਂ ਨਾਕਾਮ ਹੋਏ। ਪੰਜਾਬ ਸਰਕਾਰ ਹੀ ਨਹੀਂ ਕਹਿੰਦੇ, ਕੇਂਦਰ ਵੀ, ਕਿਉਂਕਿ ਬਾਰਡਰ ਤੋਂ ਨਸ਼ਾ ਵੱਡੇ ਪੱਧਰ ਤੇ ਆ ਰਿਹਾ, ਬੀਐਸਐਫ ਲੱਗੀ ਹੋਈ ਆ, ਅਸੀਂ ਬਾਰਡਰ ਦੇ ਰਹਿਣ ਵਾਲੇ ਹੈਗੇ। ਔਰ ਇਹ ਐਪਾਂ ਜਾਰੀ ਕਰਨਾ ਜਾਂ ਮਿਸ ਕਾਲ ਮਾਰਨਾ ਨਸ਼ੇ ਬੰਦ ਨਹੀਂ ਹੁੰਦੇ, ਇਹ ਇੱਛਾ ਸ਼ਕਤੀ ਦਾ ਸਵਾਲ ਹੁੰਦਾ।
ਪੰਧੇਰ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਨਸ਼ਾ ਖਤਮ ਹੋਇਆ ਹੈ, ਸਖਤੀ ਹੋਈ ਹੈ? ਐਕਚੁਅਲ ਚ ਗਰਾਊਂਡ ਜ਼ੀਰੋ ਚ ਰਿਪੋਰਟ ਹੈ, ਕਿਉਂਕਿ ਤੁਸੀਂ ਦੇਖੋ ਬਾਰਡਰ ਏਰੀਆ 'ਚ ਰਹਿੰਦੇ ਹੋ। ਸਰਕਾਰ ਦਾਅਵੇ ਕਰ ਰਹੀ ਹੈ, ਪੁਲਿਸ ਦਾਅਵੇ ਕਰ ਰਹੀ ਹੈ ਕਿ ਬਹੁਤ ਐਂਟੀ ਡਰੋਨ ਸਿਸਟਮ ਔਰ ਕਾਫੀ ਜ਼ਿਆਦਾ ਜਿਹੜਾ ਫੰਡ ਹੈ ਉਹ ਮਿਲਿਆ ਹੈ, HD ਜਿਹੜੇ ਕੁਆਲਿਟੀ ਦੇ ਸੀਸੀਟੀਵੀ ਕੈਮਰੇ ਲਾਏ ਗਏ ਨੇ। ਐਕਚੁਅਲ ਚ ਗਰਾਊਂਡ ਰਿਪੋਰਟ?
ਨਹੀਂ, ਦੇਖੋ, ਕੋਈ ਵੀ ਚਾਹੇ ਅਕਾਲੀ ਭਾਜਪਾ ਦੀ ਸਰਕਾਰ ਸੀ, ਉਹਦੀ ਸਿਖਰ ਵੀ ਨਸ਼ਿਆਂ ਦੀ ਅਸੀਂ ਦੇਖੀਏ। ਕੈਪਟਨ ਅਮਰਿੰਦਰ ਦੇ ਵਿੱਚ ਵੀ ਕੈਪਟਨ ਅਮਰਿੰਦਰ ਨੇ ਇਹੀ ਅੰਕੜੇ ਸਾਨੂੰ ਦਿੱਤੇ ਸੀ ਵੀ 44,000 ਬੰਦਾ ਚੁੱਕ ਕੇ ਅਸੀਂ ਅੰਦਰ ਕਰਤਾ। ਸਾਡਾ ਸਾਫ਼ ਮੰਨਣਾ ਵੀ ਜਿਹੜੇ ਥੋਕ ਦੇ ਵਪਾਰੀ ਨੇ ਉਹ ਵੀ ਬਾਹਰ, ਗਾਂਹ ਉਹ ਤੋਂ ਵਪਾਰੀ ਗਾਂਹ ਆ ਜਾਂਦੇ ਉਹ ਵੀ ਬਾਹਰ, ਜਿਹੜੇ ਗਾਹਕ ਨੇ ਜਿਹੜੇ ਵਿਚਾਰੇ ਗ੍ਰਾਮਾਂ ਗਰੂਮਾਂ ਵਾਲੇ ਨੇ ਉਹ ਚੁੱਕ ਕੇ ਜੇਲ੍ਹਾਂ 'ਚ ਸੁੱਟ ਦੋ, ਉਹਦੇ ਨਾਲ ਕਹੋ ਵੀ ਨਸ਼ਾ ਬੰਦ ਹੋ ਜੂ, ਨਸ਼ਾ ਬੰਦ ਨਹੀਂ ਹੋਣਾ ਸਾਡੇ ਹਿਸਾਬ ਨਾਲ। ਔਰ ਸਰਕਾਰ ਪੂਰੀ ਤਰ੍ਹਾਂ ਨਾਕਾਮ ਹੈ। ਔਰ ਇਹ ਮੇਰੇ ਹਿਸਾਬ ਨਾਲ ਜਿੱਥੇ ਮੈਂ ਦੇਖ ਰਿਹਾ ਨਸ਼ਿਆਂ ਦੀ ਪੂਰੇ ਥਰੂ ਆਊਟ ਤਿੰਨਾਂ ਸਰਕਾਰ ਨਸ਼ਿਆਂ ਦੀ ਸਿਖਰ ਆ ਇਹਨਾਂ ਦੀ ਸਰਕਾਰ ਵਿੱਚ, ਔਰ ਲਗਾਤਾਰ ਜਿਹੜੀ ਮੌਤਾਂ ਹੋ ਰਹੀਆਂ ਨੇ। ਅਸੀਂ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਕਰਾਂਗੇ ਵੀ ਜੇ ਬੰਦ ਕਰਾਉਣਾ ਭਾਈ, ਇਹ ਕਹਿੰਦੇ ਨਾ ਤੁਹਾਨੂੰ ਸਰਕਾਰ ਜਿਹੜੀ ਵੀ ਸਰਕਾਰ ਹੋਵੇ, ਚਾਹੇ ਕੇਂਦਰ ਹੋਵੇ ਚਾਹੇ ਪੰਜਾਬ ਹੋਵੇ, ਤੇ ਇਹ ਪੋਲੀਟੀਸ਼ੀਅਨਾਂ ਦਾ ਗੱਠਜੋੜ ਤੇ ਨਸ਼ਾ ਮਾਫੀਆ, ਇਹਨਾਂ ਤਿੰਨਾਂ ਦੇ ਖਿਲਾਫ ਤੁਹਾਨੂੰ ਨਸ਼ਿਆਂ ਵਿਰੁੱਧ ਯੁੱਧ ਸੰਘਰਸ਼ ਦਾ ਕਰਨਾ ਪੈਣਾ ਜੇ ਤੁਸੀਂ ਨਸ਼ਾ ਬੰਦ ਕਰਾਉਣਾ, ਨਹੀਂ ਤਾਂ ਇਹ ਬੰਦ ਨਹੀਂ ਕਰਨਗੇ। ਹੱਲ ਇਹਦਾ ਇਹ ਆ। ਸੈਕੰਡ ਹੈ ਵੀ ਜੋ ਲਾਅ ਐਂਡ ਆਰਡਰ the position ਹੈਗੀ ਆ, ਉਹਦੇ ਲਈ ਤੁਸੀਂ ਵੀ ਭੈਭੀਤ ਜੇ, ਅਸੀਂ ਵੀ ਦੁਖੀ ਆ ਵੀ ਪੰਜਾਬ ਦਾ ਅਕਸ ਕੀ ਕਿਸਮ ਦਾ ਬਣ ਰਿਹਾ, ਸਭ ਤੋਂ ਨਾਕਾਮਯਾਬ ਸਰਕਾਰ ਹੋ ਰਹੀ ਆ ਇਹਦੇ ਵਿੱਚ। ਔਰ ਤੀਸਰਾ ਸਾਡਾ ਮਤਾ ਸੀ ਵੀ ਜਿਹੜਾ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਉਣ ਲਈ ਜਿਵੇਂ ਉਹਨਾਂ ਤੇ ਪਰਚੇ ਦਰਜ ਕੀਤੇ ਉਹਦੀ ਨਿਖੇਧੀ ਕੀਤੀ ਆ, ਔਰ ਜਿਹੜਾ ਪੱਤਰਕਾਰ ਭਾਈਚਾਰਾ ਆਉਣ ਵਾਲੇ ਸਮੇਂ 'ਚ ਅੰਦੋਲਨ ਕਰਨਾ ਚਾਹੁੰਦਾ, ਅਸੀਂ ਹਰ ਤਰ੍ਹਾਂ ਦਾ ਉਹਨੂੰ ਸਮਰਥਨ ਦੇਣਾ ਚਾਹੁੰਦੇ ਹਾਂ।
ਠੀਕ ਹੈ ਰਾਏ ਸਾਹਿਬ, ਜਿੱਦਾਂ ਪੰਧੇਰ ਸਾਹਿਬ ਨੇ ਵੀ ਕਿਹਾ ਕਿਉਂਕਿ ਨਸ਼ੇ ਦਾ ਮੁੱਦਾ, ਲਾਅ ਐਂਡ ਆਰਡਰ ਦਾ ਮੁੱਦਾ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਸਾਰੀ ਚੀਜ਼ਾਂ ਨੂੰ ਲੈ ਕੇ?
ਦੇਖੋ, ਸਰਕਾਰ ਮੈਂ ਕਹੂੰਗਾ ਵੀ ਹਰ ਸਟੇਜ ਤੇ ਫੇਲ ਹੋਈ ਹੈ। ਸਰਕਾਰ ਨੇ ਬੜੇ ਬੜੇ ਦਾਅਵੇ ਕੀਤੇ, ਬੜੇ ਬੜੇ ਬੋਰਡ ਲਾਏ ਯੁੱਧ ਨਸ਼ਿਆਂ ਵਿਰੁੱਧ, ਪਰ ਨਸ਼ਾ ਹਾਲੇ ਤੱਕਰ ਜਿਹੜਾ ਉਹ ਉਵੇਂ ਹੀ ਵਿਕ ਰਿਹਾ। ਉਹ ਜਿਵੇਂ ਪੰਧੇਰ ਸਾਹਿਬ ਨੇ ਕਿਹਾ ਵੀ ਅੱਜ ਪੋਜੀਸ਼ਨ ਤਾਂ ਇਹ ਹੈ ਵੀ ਹਰ ਨੁੱਕੜ ਤੇ, ਅਸੀਂ ਤਾਂ ਆਪ ਹੈਰਾਨ ਵਾਂ ਦੇਖ ਕੇ ਵੀ ਹਰ ਨੁੱਕੜ ਤੇ ਨਸ਼ਾ ਉਸੇ ਤਰੀਕੇ ਨਾਲ ਮਿਲਦਾ, ਉਸੇ ਤਰੀਕੇ ਨਾਲ ਵਿਕਦਾ, ਤੇ ਫਿਰ ਅੱਜ ਵੀ ਉਸੇ ਤਰ੍ਹਾਂ ਮੌਤਾਂ ਹੋ ਰਹੀਆਂ, ਤੇ ਫਿਰ ਕਾਹਦਾ ਕੰਟਰੋਲ ਸਰਕਾਰ ਦਾ? ਤੇ ਸਭ ਤੋਂ ਵੱਡੀ ਅੱਜ ਸਥਿਤੀ ਜਿਹੜੀ ਬਣੀ ਆ, ਜਿੰਨਾ ਚਿਰ ਲਾਅ ਐਂਡ ਆਰਡਰ ਇਹਨਾਂ ਦੇ ਕੋਲੋਂ ਜਿਹੜਾ ਕੰਟਰੋਲ ਨਹੀਂ ਹੁੰਦਾ ਪੂਰਾ, ਤੁਸੀਂ ਇਹ ਵੇਖੋ ਵੀ ਹਰ ਰੋਜ਼ ਗੋਲੀ ਚੱਲਦੀ ਹੈ, ਹਰ ਰੋਜ਼ ਕਿਤੇ ਨਾ ਕਿਤੇ ਗੋਲੀ ਦੇ ਨਾਲ ਮੌਤ ਹੁੰਦੀ ਹੈ। ਤੇ ਫਿਰ ਸਾਡੇ ਡੀਜੀਪੀ ਸਾਹਿਬ ਕੀ ਕਰਦੇ ਨੇ, ਕੀ ਕਰਦੀ ਹੈ ਪੰਜਾਬ ਸਰਕਾਰ ਸਾਡੀ? ਕਿਉਂ ਨਹੀਂ ਇੰਨਾ ਵੈਪਨ ਕਿੱਥੋਂ ਆ ਗਿਆ ਜਿਹੜਾ 2 ਨੰਬਰ ਦਾ ਅਸਲਾ ਆਈ ਜਾ ਰਿਹਾ, ਤੇ ਉਹ ਕਿਉਂ ਨਹੀਂ ਇਹਨਾਂ ਦੇ ਕੋਲੋਂ ਕੰਟਰੋਲ ਹੋ ਰਿਹਾ? ਸੋ ਇਸ ਕਰਕੇ ਸਰਕਾਰ ਹਰ ਜਿਹੜਾ ਸਟੇਜ ਤੇ ਫੇਲ ਹੋਈ ਹੈ।
ਬੀਤੇ ਦਿਨ ਪੰਜਾਬ ਭਵਨ ਦੇ ਵਿੱਚ ਹੋਈ ਕਿਸਾਨ ਮਜ਼ਦੂਰ ਮੋਰਚਾ ਦੀ ਜਿਹੜੀ ਮੀਟਿੰਗ ਹੈ ਉਹ ਵਿਫਲ ਰਹੀ ਹੈ। ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। Sarwan Pandher ਜੀ ਸਾਡੇ ਨਾਲ ਨੇ। ਪੰਧੇਰ ਸਾਹਿਬ, ਕੱਲ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਕੱਲ ਵਿਫਲ ਰਹੀ ਹੈ। ਹਾਲਾਂਕਿ ਕੱਲ ਤੁਸੀਂ ਜਿਹੜਾ ਇਲਜ਼ਾਮ ਲਾਇਆ ਹੈ ਕਿ ਮੀਟਿੰਗ 'ਚ ਲੈਟਰ ਦਿੱਤੀ ਗਈ, ਲੇਕਿਨ ਨਾ ਤਾਂ ਉੱਥੇ ਹਾਲ ਬੁੱਕ ਸੀ ਔਰ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਅਧਿਕਾਰੀ ਜਿਹੜਾ ਹੈ ਉਹ ਉੱਥੇ ਮਿਲਣ ਵਾਸਤੇ ਪਹੁੰਚਦਾ ਹੈ, ਮੀਟਿੰਗ ਵਾਸਤੇ ਪਹੁੰਚਾ। ਹੁਣ ਤੁਸੀਂ ਕਿਸ ਤਰ੍ਹਾਂ ਦੀ ਅਨਾਉਂਸਮੈਂਟ ਕੀਤੀ ਹੈ? ਮੀਟਿੰਗ ਤੁਹਾਡੀ ਆਪਸੀ ਮੀਟਿੰਗ ਹੋਈ ਹੈ, ਕਿਹੜੀ ਕਿਹੜੀ ਚੀਜ਼ਾਂ ਨੂੰ ਲੈ ਕੇ ਤੁਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਅੰਦੋਲਨ ਕਰਨ ਜਾ ਰਹੇ ਹੋ?
ਹਾਂ, ਦੇਖੋ, ਜਿਹੜੇ ਅੱਜ ਅੰਦੋਲਨ, ਨਵੇਂ ਅੰਦੋਲਨਾਂ ਦਾ ਐਲਾਨ ਕੀਤਾ ਹੈਗਾ ਵਾ, ਉਹਦੇ ਵਿੱਚ 13 ਨੂੰ ਲੋਹੜੀ ਤੇ ਅਸੀਂ ਤੁਹਾਡੇ ਮੀਡੀਆ ਰਾਹੀਂ ਅਪੀਲ ਕਰਾਂਗੇ ਵੀ ਜਿੱਥੇ ਜਿੱਥੇ ਪੰਜਾਬ ਦੇ 13 14 ਹਜ਼ਾਰ ਪਿੰਡ ਆ, ਸ਼ਹਿਰਾਂ ਕਸਬਿਆਂ 'ਚ ਵੀ ਇਹ ਸੌਖਾ ਹੈਗਾ। ਕਈ ਵਾਰੀ ਸਾਨੂੰ ਸ਼ਹਿਰੀ ਵੀਰ ਪੁੱਛਦੇ ਨੇ, ਮੁਲਾਜ਼ਮ ਪੁੱਛਦੇ ਨੇ ਵੀ ਯਾਰ ਅਸੀਂ ਤੁਹਾਡੇ ਨਾਲ ਕਿਵੇਂ, ਸਾਡੇ ਕੋਲ ਸਮਾਂ ਨਹੀਂ ਹੈਗਾ। ਤੇ ਇਹ ਸੌਖਾ ਕੰਮ ਹੈਗਾ ਵੀ ਦੇਖੋ, ਬਿਜਲੀ ਸੋਧ ਬਿੱਲ 2025 ਦਾ ਖਰੜਾ ਬਿਜਲੀ 'ਚ ਸਾਰਿਆਂ ਨੇ ਬਾਲਣੀ ਜਿਹਦੇ ਕੋਲ ਮੀਟਰ ਹੈਗਾ, ਉਹਦੀਆਂ ਕਾਪੀਆਂ, ਬੀਜ ਐਕਟ ਆ ਰਿਹਾ, ਬੇਸ਼ੱਕ ਕਿਸਾਨਾਂ ਨਾਲ ਜੁੜਿਆ ਹੈਗਾ, ਉਹਦੀਆਂ ਕਾਪੀਆਂ, ਔਰ ਜਿਹੜੀ ਮਜ਼ਦੂਰ ਨੇ ਖਾਸ ਕਰਕੇ ਉਹ VB ਜੀ ਰਾਮ ਜੀ ਦੇ ਜਿਹੜਾ ਸੋਧਾਂ ਕੀਤੀਆਂ ਉਹਦੀਆਂ ਕਾਪੀਆਂ ਹਰ ਪਿੰਡ ਦੇ ਵਿੱਚ ਸਾੜੀਆਂ ਜਾਣੀਆਂ ਚਾਹੀਦਾ। ਇਹ ਬਹੁਤ ਸੁਚੱਜਾ ਜਿਹਾ ਢੰਗ ਹੈ ਸਾਡਾ ਆਪਣੀ ਗੱਲ ਨੂੰ ਸਰਕਾਰ ਤੱਕ ਪਹੁੰਚਾਉਣ ਲਈ ਤੇ ਸ਼ਮੂਲੀਅਤ ਵਧੂਗੀ। ਸੈਕੰਡ ਉਹਦਾ ਹੈਗਾ ਵੀ ਜਿਹੜੇ ਸਮਾਰਟ ਮੀਟਰ ਆ ਉਹ ਦੂਜੇ ਰਾਊਂਡ ਵਿੱਚ ਉਤਾਰ ਕੇ ਨੇੜੇ ਦੇ ਬਿਜਲੀ ਘਰਾਂ ਜਮ੍ਹਾਂ ਕਰਾਉਣੇ ਆ। 21 ਤੇ 22 ਜਨਵਰੀ ਨੂੰ ਇਹਦਾ ਪ੍ਰੋਗਰਾਮ, 21 22 ਜਨਵਰੀ ਨੂੰ ਇਹਦਾ ਪ੍ਰੋਗਰਾਮ ਲਿਖਿਆ ਗਿਆ। ਸੋ ਜਿਹੜੇ ਵੀ ਮੀਟਰ ਉਤਾਰਨਾ ਚਾਹੁੰਦੇ ਖਪਤਕਾਰ, ਉਹ ਸਾਡੀ ਯੂਨੀਅਨ ਨਾਲ, ਸਾਡੇ ਲਈ ਪਿੰਡ ਵਾਲੇ ਹੋਣ, ਕਸਬੇ ਵਾਲੇ ਹੋਣ, ਸ਼ਹਿਰ ਵਾਲੇ ਹੋਣ, ਕੋਈ ਹੋਵੇ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਉੱਥੇ ਜਥੇਬੰਦੀ ਬਣਾ ਕੇ ਉਹ ਸਾਨੂੰ ਦੇ ਸਕਦੇ ਮੀਟਰ, ਅਸੀਂ ਨੇੜੇ ਦੇ ਦਫ਼ਤਰਾਂ 'ਚ ਉਹਨਾਂ ਨੂੰ ਲੈ ਕੇ ਜਮ੍ਹਾਂ ਕਰਾਵਾਂਗੇ। ਇਹਦੋਂ ਅੱਗੇ ਜਾ ਕੇ ਜਿਹੜਾ ਸਾਡਾ ਕੇਐਮਐਮ ਭਾਰਤ ਦਾ ਚੈਪਟਰ ਹੈ, ਉਹਦੀ ਰਾਜਸਥਾਨ 'ਚ ਅਸੀਂ ਮੀਟਿੰਗ ਬੁਲਾ ਲਈ ਆ। ਅਗਾਂਹ ਤੁਹਾਨੂੰ ਪਤਾ ਸ਼ਾਇਦ ਕੇਂਦਰ ਬਿੱਲ ਵੀ ਲੈ ਕੇ ਆਵੇ, ਉਹਦੇ ਲਈ ਅਸੀਂ ਦੇਸ਼ ਲੈਵਲ ਤੇ ਕਿਵੇਂ ਤਿਆਰੀ ਕਰਨੀ ਹੈਗੀ ਆ, ਉਹਦੇ 'ਚੋਂ ਅਗਲੇ ਪ੍ਰੋਗਰਾਮ ਐਲਾਨਾਂਗੇ। ਇਹਦੇ ਨਾਲ ਦੀ ਨਾਲ ਪੰਜਾਬ ਦੇ ਅੰਦਰ ਜਿਹੜਾ ਦੇਖੋ ਜੋ ਕੁਝ ਮੀਟਿੰਗ 'ਚ ਕੀਤਾ, ਉਹਦੇ ਲਈ ਜਿੱਥੇ ਜਿੱਥੇ ਵੀ ਇਹਨਾਂ ਦੇ ਐਮਐਲਏ